ਪਿੰਡ ਲਾਧੂਕਾ ਦੇ ਫਤਿਹਗੜ੍ਹ ਦੇ ਰਹਿਣ ਵਾਲੇ ਪਤੀ ਪਤਨੀ ਬੱਚਿਆਂ ਸਮੇਤ ਜੀਵਾਂ ਰਾਹੀਂ ਗਏ ਹੋਏ ਸੀ। ਵਾਪਸੀ ਰਸਤੇ ਵਿੱਚ ਛਬੀਲ ਪੀਣ ਲਈ ਰੁਕੇ ਤਾਂ ਪਿੱਛੋਂ ਆ ਰਹੀ ਇੱਕ ਰੋਡਵੇਜ ਦੀ ਬੱਸ ਮੋਟਰਸਾਈਕਲ ਵਿੱਚ ਵੱਜੀ ਅਤੇ ਮੋਟਰਸਾਈਕਲ ਦੇ ਵਿੱਚ ਵੱਜਣ ਦੇ ਕਾਰਨ ਮੋਟਰਸਾਈਕਲ ਤੇ ਪਤੀ ਪਤਨੀ ਸਮੇਤ ਉਹਨਾਂ ਦੇ ਦੋ ਬੱਚੇ ਸਵਾਰ ਸੀ ਅਤੇ ਇੱਕ ਛੋਟਾ ਬੱਚਾ, ਜਿਸ ਦੀ ਉਮਰ ਲਗਭਗ ਦਸ ਮਹੀਨੇ ਦੱਸੀ ਜਾ ਰਹੀ ਹੈ। ਬੱਸ ਦੇ ਵੱਜਣ ਕਾਰਨ ਮੋਟਰਸਾਈਕਲ ਹਿੱਲ ਗਿਆ ਅਤੇ ਬੱਚਾ ਬੱਸ ਵਾਲੀ ਸਾਈਡ ਜਾ ਡਿੱਗਿਆ, ਜਿਸ ਨਾਲ ਦਰਦਨਾਕ ਹਾਦਸਾ ਹੋ ਗਿਆ। ਤੇ ਤੁਸੀਂ ਸੜਕ ਤੇ ਚੀਕ ਚਿਹਾੜਾ ਪਾਇਆ ਵੀ ਵੇਖ ਰਹੇ ਹੋ। ਇਹ ਜੋ ਹਾਦਸਾ ਹੋਇਆ, ਇਹ ਪਿੰਡ ਪੀਰ ਮੁਹੰਮਦ ਦੇ ਨੇੜੇ ਹੋਇਆ ਹੈ, ਜਿਸ ਵਿੱਚ ਦਸ ਮਹੀਨੇ ਦਾ ਬੱਚਾ ਆਪਣੀ ਜਾਨ ਗਵਾ ਬੈਠਾ ਹੈ। ਜਾਣਕਾਰੀ ਦਿੰਦੇ ਹੋਏ ਲੋਕਾਂ ਨੇ ਅਤੇ ਬੱਚੇ ਦੇ ਮਾਮੇ ਨੇ ਦੱਸਿਆ ਵੀ ਉਹ ਕੋਈ ਕੰਮ ਗਏ ਹੋਏ ਸੀ ਅਤੇ ਵਾਪਸੀ ਆ ਰਹੇ ਸੀ ਅਤੇ ਪੀਰ ਮੁਹੰਮਦ ਪਿੰਡ ਨੇੜੇ ਛਬੀਲ ਲੱਗੀ ਹੋਈ ਸੀ, ਜਿੱਥੇ ਪਾਣੀ ਪੀਣ ਲਈ ਰੁਕੇ। ਪਾਣੀ ਪੀਂਦੇ ਸਮੇਂ ਰਸ਼ ਹੋ ਜਾਂਦਾ ਹੈ ਅਤੇ ਸੜਕਾਂ ਤੇ ਆਵਾਜਾਈ ਹੌਲੀ ਹੋ ਜਾਂਦੀ ਹੈ ਅਤੇ ਪਿੱਛੋਂ ਰੋਡਵੇਜ ਦੀ ਬੱਸ ਆ ਰਹੀ ਸੀ, ਜੋ ਕਿ ਮੋਟਰਸਾਈਕਲ ਦੇ ਨਾਲ ਜਾ ਟਕਰਾਈ, ਜਿਸ ਨਾਲ ਮੋਟਰਸਾਈਕਲ ਤੇ ਬੈਠੇ ਪਤੀ ਪਤਨੀ ਤੇ ਉਹਨਾਂ ਦੇ ਦੋ ਬੱਚਿਆਂ ਵਿੱਚੋਂ ਇੱਕ ਬੱਚਾ, ਜਿਸ ਦੀ ਉਮਰ ਲਗਭਗ ਦਸ ਮਹੀਨੇ ਲੋਕਾਂ ਨੇ ਅਤੇ ਬੱਚੇ ਦੇ ਮਾਮੇ ਤੇ ਰਿਸ਼ਤੇਦਾਰਾਂ ਨੇ ਦੱਸੀ ਹੈ, ਜ਼ਮੀਨ ਤੇ ਬੱਸ ਵਾਲੀ ਸਾਈਡ ਜਾ ਡਿੱਗਿਆ, ਜਿਸ ਨਾਲ ਬੱਚੇ ਦੀ ਜਾਨ ਚਲੀ ਗਈ। ਮੌਕੇ ਤੇ ਪੁਲਿਸ ਪਹੁੰਚ ਗਈ ਹੈ ਅਤੇ ਲੋਕਾਂ ਦਾ ਇਕੱਠ ਵੀ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਵੀ ਕਿਸ ਤਰ੍ਹਾਂ ਹੋ ਗਿਆ ਹੈ। ਪੁਲਿਸ ਮਾਮਲੇ ਦੀ ਛਾਣਬੀਨ ਕਰ ਰਹੀ ਹੈ, ਜਾਂਚ ਕਰ ਰਹੀ ਹੈ ਵੀ ਇਹ ਹਾਦਸਾ ਕਿਸ ਤਰ੍ਹਾਂ ਹੋਇਆ। ਪਰ ਇੱਥੇ ਇਹ ਵੱਡਾ ਸਵਾਲ ਖੜਾ ਹੁੰਦਾ ਹੈ ਵੀ ਸੜਕਾਂ ਤੇ ਅਕਸਰ ਗਰਮੀ ਦੇ ਦਿਨਾਂ ਵਿੱਚ ਲੋਕਾਂ ਨੂੰ ਗਰਮੀ ਤੋਂ ਬਚਾਉਣ ਲਈ ਛਬੀਲਾਂ ਲਾਈਆਂ ਜਾਂਦੀਆਂ ਹਨ ਤੇ ਛਬੀਲਾਂ ਲੱਗਣ ਨਾਲ ਸੜਕਾਂ ਤੇ ਆ ਆਵਾਜਾਈ ਦੇ ਵਿੱਚ ਵਿਘਨ ਪੈਦਾ ਹੁੰਦਾ ਹੈ, ਜਿਸ ਕਾਰਨ ਸੜਕਾਂ ਤੇ ਇਸ ਤਰ੍ਹਾਂ ਦੇ ਕਈ ਹਾਦਸੇ ਵਾਪਰ ਜਾਂਦੇ ਹਨ। ਛਬੀਲਾਂ ਤਾਂ ਸੇਵਾ ਲਈ ਲਗਾਈਆਂ ਜਾਂਦੀਆਂ ਹਨ, ਪਰ ਜੋ ਹਾਦਸਾ ਵਾਪਰ ਗਿਆ ਹੈ, ਇਹ ਵੱਡਾ ਸਵਾਲ ਖੜਾ ਹੁੰਦਾ। ਬੱਸ ਦਾ ਨੰਬਰ ਪੀ ਬੀ ਜ਼ੀਰੋ ਦੋ ਸੀ ਆਰ ਸੱਠ ਤਿਰਾਸੀ, ਜੋ ਰੋਡਵੇਜ਼ ਦੀ ਬੱਸ ਹੈ ਦੱਸਿਆ ਜਾ ਰਿਹਾ ਹੈ। ਤੁਸੀਂ ਸਕਰੀਨ ਤੇ ਵੇਖ ਰਹੇ ਹੋ ਕਿਸ ਤਰ੍ਹਾਂ ਲੋਕ ਆਸ-ਪਾਸ ਦੇ ਇਕੱਠੇ ਹੋ ਗਏ ਹਨ ਅਤੇ ਮੌਕੇ ਤੇ ਮੌਜੂਦ ਇੱਕ ਛੋਲੇ ਕੁਲਚੇ ਲਾਉਣ ਵਾਲੇ ਨੇ ਦੱਸਿਆ ਵੀ ਹਾਦਸਾ ਕਿਵੇਂ ਹੋਇਆ। ਤੁਸੀਂ ਸਕਰੀਨ ਤੇ ਵੇਖ ਰਹੇ ਹੋ ਵੀ ਕਿਸ ਤਰ੍ਹਾਂ ਛੋਟੇ ਬੱਚੇ ਦੇ ਰਿਸ਼ਤੇਦਾਰ ਵਿਲਕ ਵਿਲਕ ਕੇ ਰੋ ਰਹੇ ਹਨ, ਜਿਨ੍ਹਾਂ ਦੀਆਂ ਚੀਕਾਂ ਤੇ ਜਿਨ੍ਹਾਂ ਨੂੰ ਵੇਖਿਆ ਨਹੀਂ ਜਾਂਦਾ। ਇੱਥੇ ਇਹ ਗੱਲ ਵੱਡਾ ਸਵਾਲੀਆ ਨਿਸ਼ਾਨ ਖੜੇ ਕਰਦੀ ਹੈ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਾਉਣ ਵਾਲੇ ਅਧਿਕਾਰੀ ਅਜਿਹੀਆਂ ਅਨਅਧਿਕਾਰਤ ਲੱਗਣ ਵਾਲੀਆਂ ਛਬੀਲਾਂ ਨੂੰ ਬੰਦ ਕਿਉਂ ਨਹੀਂ ਕਰਾਉਂਦੇ, ਜਿਸ ਕਾਰਨ ਹਾਦਸੇ ਹੁੰਦੇ ਹਨ। ਮੌਕੇ ਤੇ ਪਹੁੰਚੇ ਅਧਿਕਾਰੀਆਂ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ।
ਹਰਨਾਮ ਸਿੰਘ।
ਹਰਨਾਮ ਸਿੰਘ, ਕੀ ਕੰਮ ਕਰਦੇ ਹੋ ਇੱਥੇ?
ਆ ਕੁਲਚੇ ਛੋਲਿਆਂ ਦਾ।
ਕੁਲਚੇ ਛੋਲੇ ਦਾ।
ਹਾਂਜੀ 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 ਕਲਾ ਸੀ।
ਤੁਸੀਂ ਵੇਖਿਆ ਜਦੋਂ ਐਕਸੀਡੈਂਟ ਹੋਇਆ ਹੈ? ਕੀ ਨਾਂ ਤੁਹਾਡਾ?
ਹਰਨਾਮ ਸਿੰਘ।
ਹਰਨਾਮ ਸਿੰਘ, ਪਿੰਡ ਕਿਹੜਾ ਆਪਣਾ?
ਪਿੰਡ ਸ਼ਮਨ ਚਿਸ਼ਤੀਆਂ।
ਓਕੇ, ਇਹ ਕਿਵੇਂ ਐਕਸੀਡੈਂਟ ਕਿਵੇਂ ਹੋਇਆ?
ਐਕਸੀਡੈਂਟ ਖਲਾ ਮੋਟਰਸਾਈਕਲ ਖੜਾ ਸੀ।
ਖੜਾ ਸੀ, ਠੀਕ ਹੈ।
ਹਾਂਜੀ, ਪਾਣੀ ਪੀ ਰਿਹਾ ਸੀ ਤੇ ਮਗਰੋਂ ਬੱਸ ਵੱਜੀ ਹੈ।
ਅੱਛਾ। ਅੱਛਾ, ਬੱਸ ਵਾਲੇ ਨੇ ਮਤਲਬ ਫੇਟ ਮਾਰਤੀ ਹੋਵੇ।
ਹਾਂਜੀ ਹਾਂਜੀ, ਫੇਟ ਵੱਜ ਗਈ ਤੇ ਬੱਚਾ ਡਿੱਗ ਪਿਆ ਦੂਜੀ ਸਾਈਡ ਤੇ, ਟਾਇਰ ਵਾਲੇ ਪਾਸੇ, ਟਾਇਰ ਉੱਤੋਂ ਲੰਘ ਕੇ ਪਿਛਲਾ ਟਾਇਰ ਬੱਚੇ ਦੇ।
ਓਕੇ, ਤੇ ਜਿਹੜਾ ਚਲਾਉਣ ਤੇ ਸੀ ਉਹ ਮੁੰਡਾ?
ਹਾਂਜੀ।
ਜਿਹੜਾ ਚਲਾਉਣ ਤੇ ਸੀਗਾ ਉਹ?
ਉਹ ਸੱਟਾਂ ਲੱਗੀਆਂ ਨੇ ਉਹਨਾਂ ਨੂੰ ਦੋਵਾਂ ਜੀਆਂ ਨੂੰ।
ਅੱਛਾ, ਦੋਵੇਂ ਜੀ ਸੀ?
ਹਾਂ।
ਬੱਚੇ ਸਮੇਤ ਤਿੰਨ ਜਣੇ ਸੀਗੇ?
ਚਾਰ ਜੀ ਸੀ, ਇੱਕ ਬੱਚਾ ਹੋਰ ਛੋਟਾ ਜਿਹਾ ਸੀ।
ਅੱਛਾ, ਚਾਰ ਜਣੇ।
ਹਾਂਜੀ ਹਾਂਜੀ।
ਇਹ ਕਿੱਥੋਂ, ਕਿਹੜੇ ਪਿੰਡ ਦੇ ਨੇ?
ਇਹ ਫਤਿਹਗੜ੍ਹ ਦਾ ਸੀ, ਲਾਧੂਕਾ ਦੇ।
ਫਤਿਹਗੜ੍ਹ ਤਰੋਬੜੀ ਹੈ ਨਾ?
ਹਾਂਜੀ ਹਾਂਜੀ।
ਤੇ ਆ ਰੁਕਣੇ ਤੋਂ ਰਹਿ ਜਾਣਾ ਇਧਰੋਂ?
ਹਾਂਜੀ ਹਾਂਜੀ।
ਝੋਨਾ ਲਾਣ ਗਏ। ਅੱਛਾ, ਝੋਨਾ ਲਾਣ ਗਏ ਹੈ।
ਹਾਂਜੀ ਹਾਂਜੀ।
ਇਹ ਕਿਹੜੇ ਪਿੰਡ ਦਾ ਹੈਗਾ ਬੱਚਾ?
ਇਹ ਲਾਧੂਕਾ ਦੇ।
ਲਾਧੂਕਾ ਦੇ।
ਹਾਂਜੀ।
ਤੇ ਕਿੱਥੋਂ ਆ ਰਹੇ ਸੀ ਤੁਸੀਂ?
ਇਹ ਪੰਜੇ ਤੋਂ ਰੁਕਣਾ ਬੋਦਲਾ ਮਿਲਣ ਆਏ ਸੀਗੇ।
ਓਕੇ।
ਹਾਂਜੀ, ਜਾ ਰਹੇ ਸੀ।
ਤੇ ਇੱਥੇ ਕਿਵੇਂ ਰੁਕੇ ਸੀ?
ਇੱਥੇ ਪਾਣੀ ਪੂਣੀ ਪੀਣ ਵਾਸਤੇ ਰੁਕੇ ਸੀਗੇ, ਮਗਰੂ ਬੱਸ ਲਿਆ ਕੇ ਮਾਰ।
ਤੁਸੀਂ ਚਲਾਉਣ ਤੇ ਸੀ, ਕੌਣ ਸੀ?
ਮੇਰਾ ਪ- ਭਾਜੀ ਸੀਗਾ।
ਉਹ ਕਿੱਥੇ ਨੇ?
ਉਹ ਹਸਪੀਟਲ ਹੈ।
ਉਹਨੂੰ ਸੱਟ ਲੱਗੀਆਂ?
ਹਾਂਜੀ।
ਇਹ ਬੱਚੇ ਦੀ ਮੌਕੇ ਤੇ ਮੌਤ ਹੋ ਗਈ?
ਹਾਂਜੀ, ਮੌਕੇ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਵਿੰਦਰ ਸਿੰਘ।
ਇਹ ਬੱਚਾ ਤੁਹਾਡਾ ਕੀ ਲੱਗਦਾ?
ਇਹ ਮੇਰਾ ਭਾਂਜਾ ਹੈ ਜੀ।
ਹਾਂਜੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।